ਇੱਥੋਂ ਤੱਕ ਵੀ ਵਰਡ ਇਹਨੇ ਯੂਜ਼ ਕੀਤਾ ਹੈ ਵੀ ਜਦੋਂ ਕਿਸਾਨ ਇੱਕ ਸਾਲ ਦਿੱਲੀ ਦੀ ਧਰਤੀ ਦੇ ਉੱਪਰ ਕਹਿੰਦੇ ਧਰਨਾ ਲਾਇਆ ਤੇ ਕਹਿੰਦਾ ਇਹਨਾਂ ਦੀਆਂ ਜਨਾਨੀਆਂ ਨੂੰ ਗਰਭਵਤੀ ਕੌਣ ਕਰ ਗਿਆ। ਹੁਣ ਦੱਸੋ ਵੀ ਆਹ ਜਿਹੜਾ ਵਰਡ ਹੈ, ਅਣਖ ਵਾਲਾ ਬੰਦਾ ਸੁਣ ਲੇਗਾ ਬਾਈ ਜੀ? ਇਹ ਪਤਾ ਕੀ ਕਹਿੰਦਾ? ਕਹਿੰਦਾ ਪਹਿਲਾਂ ਮੇਰਾ ਕੀ ਪੱਟ ਲਿਆ ਤੇ ਹੁਣ ਮੇਰਾ ਕੀ ਪੱਟ ਲੈਣਗੇ। ਇਹ ਟਾਰਗੇਟ ਸਾਨੂੰ ਨਹੀਂ ਕੀਤਾ, ਇਹ ਟਾਰਗੇਟ ਪ੍ਰਸ਼ਾਸਨ ਨੂੰ ਕੀਤਾ ਹੈ।
ਤੇ ਇਹ ਗੱਲ ਕਿ ਇੱਧਰ ਦੇ ਬੰਦੇ, ਇੱਧਰ ਡੰਗਰ ਡਾਕਟਰ ਵੀ ਨਹੀਂ ਹੁੰਦੇ ਜਿਹੜੇ ਡੰਗਰਾਂ ਨੂੰ ਟੀਕੇ ਲਾਉਂਦੇ, ਜਿਹਦੇ ਡਾਕਟਰ ਲਾਈ ਫਿਰਦਾ। ਠੀਕ ਆ, ਪ੍ਰਸ਼ਾਸਨ ਦੀ ਭੂਮਿਕਾ ਤੁਹਾਨੂੰ ਲੱਗ ਰਹੀ ਹੈ ਇੱਥੇ?
ਵੇਖੋ, ਜਦੋਂ ਹੁਣ ਮਖੂ ਸਾਹਿਬ ਨੇ ਦੱਸ ਦਿੱਤਾ ਵੀ ਉਹਨੇ ਕਿਹਾ ਵੀ ਪੱਟ ਲਓ, ਤੇ ਉਹ ਤਾਂ ਫਿਰ ਪ੍ਰਸ਼ਾਸਨ ਨੂੰ ਸਿੱਧਾ ਹੀ ਚੈਲੰਜ ਹੈ।
ਤੇ ਫਿਰ ਪ੍ਰਸ਼ਾਸਨ ਨੂੰ ਵੀ ਪੱਟ ਵੀ ਲੈਣਾ ਚਾਹੀਦਾ।
ਮੈਂ ਤਾਂ ਕਹਿੰਦਾ ਵੀ ਹੁਣ ਕੁਛ ਕੀਤਾ ਹੋਣਾ ਚਾਹੀਦਾ ਸੀ ਤੇ।
ਇਹਨੇ ਐਡਾ ਗੰਦਾ ਇੱਕ ਵਰਡ ਯੂਜ਼ ਕੀਤਾ ਹੈ ਜਿਹੜਾ ਵਰਡ ਮੇਰੇ ਖਿਆਲ ਦੇ ਵਿੱਚ ਲੋਕ ਇੰਨੇ ਕੁ ਅੱਕੇ ਪਏ ਨੇ। ਮੈਂ ਤਾਂ ਫਿਰ ਵੀ ਕਹਿੰਦਾ ਵੀ ਜੱਟ ਕਮਿਊਨਿਟੀ ਐਵੇਂ ਬਦਨਾਮ ਹੋਈ ਹੈ, ਨੰਬਰ ਤੇ ਠੰਡਾ ਕੋਈ ਨਹੀਂਗਾ, ਨਹੀਂ ਤੇ ਹੁਣ ਨੂੰ ਇਹਦੇ ਹਲਕ ਦੇ ਵਿੱਚੋਂ ਕੱਢ ਲੈਂਦੇ ਸਾਰਾ ਕੁਝ।
Prime uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਕਹਿੰਦੇ ਆ ਇੱਕ ਹੁੰਦੀ ਹੈ ਕਿਲਿੰਗ, ਇੱਕ ਹੁੰਦੀ ਟਾਰਗੇਟ ਕਿਲਿੰਗ। ਟਾਰਗੇਟ ਕਿਲਿੰਗ ਵੀ ਕਈ ਤਰ੍ਹਾਂ ਦੀ ਹੁੰਦੀ ਹੈ। ਜਦੋਂ ਅਸੀਂ ਕੋਈ ਮਨੋਰੰਜਨ ਲਈ ਕੋਈ ਗੀਤ ਗਾਣਾ ਗਾਉਂਦੇ ਆ, ਉਹਦੇ ਵਿੱਚ ਉਹ ਸਾਡਾ ਮਨੋਰੰਜਨ ਤੌਰ ਤੇ ਹੁੰਦਾ, ਪਰ ਜਦੋਂ ਕੋਈ ਉਹਨੂੰ ਚੁੰਡੀਆਂ ਵੱਢਣੀਆਂ ਸ਼ੁਰੂ ਕਰ ਦੇ ਤਾਂ ਫਿਰ ਉਹ ਸਾਡੀ ਨਿੱਜੀ ਆਤਮਾ ਤੇ ਚੁੰਡੀਆਂ ਵੱਢੀ ਜਾਂਦੀਆਂ। ਗੁਰਿੰਦਰ ਸਿੰਘ ਰੰਗਰੇਟਾ, ਜੋ ਕਿ ਇੱਕ ਸੋਸ਼ਲ ਮੀਡੀਆ ਦੇ ਇੱਕ ਬੰਦਾ, ਹਮੇਸ਼ਾ ਐਕਟਿਵ ਰਹਿੰਦਾ ਤੇ ਐਕਟਿਵ ਕਿਉਂ ਰਹਿੰਦਾ? ਕਿਉਂਕਿ ਹਮੇਸ਼ਾ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦਾ, ਕਿਸੇ ਨਾ ਕਿਸੇ ਬਾਰੇ ਭੱਦਰ ਟਿੱਪਣੀਆਂ ਕਰਦਾ। ਅੱਜ ਫਿਰ ਇੱਕ ਵਾਰ ਉਹਦੇ ਵੱਲੋਂ ਜੱਟ ਸਮਾਜ ਨੂੰ ਲੈ ਕੇ ਇੱਕ ਭੱਦੀ ਗਾਣੇ ਜਿਹੜੇ ਟਿੱਪਣੀ ਕੀਤੀ ਗਈ ਆ, ਜਿਹਨੂੰ ਲੈ ਕੇ ਪੂਰਾ ਸਮਾਜ, ਭਾਈਚਾਰਾ ਤੇ ਸੰਸਥਾਵਾਂ ਇੱਥੇ ਪਹੁੰਚੀਆਂ ਹੋਈਆਂ ਨੇ। ਮੱਖੂ ਭਾਜੀ ਵੀ ਪਹੁੰਚੇ ਨੇ, ਸਤਪਾਲ ਸਰ ਵੀ ਪਹੁੰਚੇ ਨੇ ਤੇ ਸੁਖਵਿੰਦਰ ਭਾਜੀ ਤੇ ਹੋਰ ਸੱਜਣ ਵੀ ਇੱਥੇ ਪਹੁੰਚੇ ਹੋਏ ਨੇ। ਗੱਲ ਵੀ ਕਰਾਂਗੇ, ਪਰ ਕੀ ਇਹਨਾਂ ਸ਼ਰਾਰਤੀ ਅਨਸਰ ਜਦੋਂ ਇਹ ਸੋਸ਼ਲ ਮੀਡੀਆ ਤੇ ਕਿਸੇ ਨੂੰ ਟਾਰਗੇਟ ਕਰਦੇ ਨੇ, ਉਹਦੀ ਪਹਿਲਾਂ ਕਿਉਂ ਨਹੀਂ ਇਹਨਾਂ ਨੂੰ ਮੂੰਹ ਬੰਦ ਕਰਾਏ ਜਾਂਦੇ? ਕਿਉਂ ਜਦੋਂ ਇਹਨਾਂ ਦਾ ਫੇਮ ਵੱਧ ਜਾਂਦਾ ਜਾਂ ਕਿਸੇ ਬਾਰੇ ਗਲਤ ਬੋਲ ਕੇ ਇਹ ਉੱਭਰਨਾ ਸ਼ੁਰੂ ਹੋ ਜਾਂਦੇ ਆ, ਫਿਰ ਕਿਉਂ ਲੋਕਾਂ ਨੂੰ ਧਰਨੇ ਲਾਣੇ ਪੈਂਦੇ ਆ? ਕਿ ਪ੍ਰਸ਼ਾਸਨ ਦੀਆਂ ਪਹਿਲਾਂ ਭੂਮਿਕਾ ਕਿਉਂ ਨਹੀਂ ਇਹਨਾਂ ਤੇ ਬਰਕਰਾਰ ਰਹਿੰਦੀਆਂ? ਗੱਲ ਕਰਾਂਗੇ। ਜਿੱਦਾਂ ਕਿ ਤੁਸੀਂ ਸਮਝ ਗੱਲ, ਤੁਸੀਂ ਇਹ ਧਰਨਾ ਲਾਣਾ ਇੱਥੇ ਆਏ, ਪ੍ਰਦਰਸ਼ਨ ਕਰਨ ਆਏ ਹੋ ਇੱਕ ਰੰਗਰੇਟੇ ਬਾਰੇ, ਭੱਦੀ ਟਿੱਪਣੀ ਕਰਦਾ ਹੈ ਜੱਟ ਸਮਾਜ ਦੇ ਉੱਤੇ।
ਜੀ। ਹੂੰ ਹੂੰ ਹੂੰ
ਪਹਿਲਾਂ ਕਿਹਨੂੰ ਕਸੂਰਵਾਰ ਮੰਨਦੇ ਹੋ? ਸਮਾਜ ਨੂੰ ਮੰਨਦੇ ਹੋ ਕਿ ਸਮਾਜ ਲੇਟ ਆਇਆ, ਕਿ ਜਿਹੜੇ ਪਹਿਲਾਂ ਪ੍ਰਸ਼ਾਸਨ ਨੂੰ ਮੰਨਦੇ ਹੋ ਜਿਹੜਾ ਇਹਨਾਂ ਨੂੰ ਉੱਡਦਿਆਂ ਨੂੰ ਨੱਥ ਨਹੀਂ ਪਾਉਂਦਾ?
ਕ੍ਰਾਈਮ ਨੂੰ ਨੱਥ ਪਾਉਣਾ ਕਿਹਦਾ ਕੰਮ ਹੁੰਦਾ ਹੈ? ਪ੍ਰਸ਼ਾਸਨ ਦਾ ਕੰਮ ਹੁੰਦਾ ਹੈ, ਪੁਲਿਸ ਪ੍ਰਸ਼ਾਸਨ ਦਾ ਕੰਮ ਹੁੰਦਾ ਹੈ।
ਜੀ
ਜੇ ਕੋਈ ਇਹੋ ਜਿਹਾ ਬਿਆਨ ਦਿੰਦਾ ਆ ਜਿਹਦੇ ਬਿਆਨਾਂ ਤੋਂ ਦੋ ਕਮਿਊਨਿਟੀ ਦੇ ਵਿੱਚ ਲੜਾਈ ਝਗੜੇ ਤੇ ਦੰਗੇ ਦਾ ਮਾਹੌਲ ਬਣਦਾ ਆ, ਉਸ ਬੰਦੇ ਨੂੰ ਨੱਥ ਪਾਉਣਾ ਪ੍ਰਸ਼ਾਸਨ ਦਾ ਕੰਮ ਹੁੰਦਾ ਆ।
ਜੀ
ਜਦੋਂ ਪ੍ਰਸ਼ਾਸਨ ਆਪਣੇ ਆਪ ਕਾਰਵਾਈ ਨਹੀਂ ਕਰਦਾ ਤੇ ਇਹ ਫਿਰ ਲੋਕ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਦੱਸਦੇ ਨੇ ਵੀ ਤੁਹਾਡੀ ਛਤਰ ਛਾਇਆ ਦੇ ਹੇਠ ਆਹ ਕੰਮ ਹੋ ਰਿਹਾ ਆ। ਜੇ ਫਿਰ ਵੀ ਪ੍ਰਸ਼ਾਸਨ ਕੰਮ ਨਹੀਂ ਕਰਦਾ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਹੈ ਵੀ ਅਣਖਾਂ ਦੀ ਖਾਤਰ ਪਿੰਡਾਂ ਦੇ ਵਿੱਚ ਵੀ ਕਤਲ ਹੁੰਦੇ ਆ, ਸ਼ਹਿਰਾਂ ਦੇ ਵਿੱਚ ਵੀ ਹੁੰਦੇ ਆ। ਤੇ ਕੀ ਗੱਲ ਹੁਣ ਇਹ ਧੀਆਂ ਨੂੰ ਸਿੱਧਾ ਟਾਰਗੇਟ ਨਹੀਂ ਕਰਦਾ ਪਿਆ?
ਇਹਨੇ ਐਡਾ ਗੰਦਾ ਇੱਕ ਵਰਡ ਯੂਜ਼ ਕੀਤਾ ਹੈ, ਜਿਹੜਾ ਵਰਡ ਮੇਰੇ ਖਿਆਲ ਦੇ ਵਿੱਚ ਲੋਕ ਇੰਨੇ ਕੁ ਅੱਕੇ ਪਏ ਨੇ। ਮੈਂ ਤਾਂ ਫਿਰ ਵੀ ਕਹਿੰਦਾ ਵੀ ਜੱਟ ਕਮਿਊਨਿਟੀ ਐਵੇਂ ਬਦਨਾਮ ਹੋਈ ਹੈ, ਨੰਬਰ ਤੇ ਠੰਡਾ ਕੋਈ ਨਹੀਂਗਾ, ਨਹੀਂ ਤਾਂ ਹੁਣ ਨੂੰ ਇਹਦੇ ਹਲਕ ਦੇ ਵਿੱਚੋਂ ਕੱਢ ਲੈਂਦੇ ਸਾਰਾ ਕੁਝ। ਇੱਥੋਂ ਤੱਕ ਵੀ ਵਰਡ ਇਹਨੇ ਯੂਜ਼ ਕੀਤਾ ਹੈ ਵੀ ਜਦੋਂ ਕਿਸਾਨ ਇੱਕ ਸਾਲ ਦਿੱਲੀ ਦੀ ਧਰਤੀ ਦੇ ਉੱਪਰ ਕਹਿੰਦੇ ਧਰਨਾ ਲਾਇਆ ਤੇ ਕਹਿੰਦਾ ਇਹਨਾਂ ਦੀਆਂ ਜਨਾਨੀਆਂ ਨੂੰ ਗਰਭਵਤੀ ਕੌਣ ਕਰ ਗਿਆ। ਹੁਣ ਦੱਸੋ ਵੀ ਆਹ ਜਿਹੜਾ ਵਰਡ ਹੈ, ਅਣਖ ਵਾਲਾ ਬੰਦਾ ਸੁਣ ਲੇਗਾ ਬਾਈ ਜੀ? ਇੱਕ ਬੰਦੇ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਦਿੱਲੀ ਬੈਠੇ ਹੋਣ ਤੇ ਤੁਸੀਂ ਉਹਨਾਂ ਦੇ ਪਰਿਵਾਰਾਂ ਦੇ ਉੱਪਰ ਇਹੋ ਜਿਹੀਆਂ ਭੱਦੀਆਂ ਟਿੱਪਣੀਆਂ ਕਰੋ। ਮੈਨੂੰ ਸਮਝ ਇਸ ਗੱਲ ਦੀ ਨਹੀਂ ਆ ਰਹੀ ਵੀ ਜਦੋਂ ਇਹਨੇ ਇਹ ਵਰਡ ਯੂਜ਼ ਕੀਤੇ ਹੈ, ਸਾਡੇ ਸਮਾਜ ਦੀ ਵੀ ਇੱਕ ਬਿਗ ਮਿਸਟੇਕ ਹੈ ਵੀ ਇਹਨਾਂ ਨੇ ਕੰਪਲੇਂਟ ਨਹੀਂ ਕੀਤੀ, ਨੰਬਰ ਇੱਕ। ਨੰਬਰ ਦੋ, ਕੰਪਲੇਂਟ ਕਰਨ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਦਾ ਆਪਣਾ ਫਰਜ਼ ਬਣਦਾ ਆ ਵੀ ਉਹ ਕਾਰਵਾਈ ਕਰਦੇ, ਉਹਨਾਂ ਨਹੀਂ ਕੀਤੀ। ਇਸ ਬੰਦੇ ਨੂੰ ਹੋ ਗਿਆ ਵੀ ਚੱਲ ਹੋਰ ਕੁਝ ਕੋਈ ਨਹੀਂ। ਇੱਕ ਦੋ ਬੰਦਿਆਂ ਨੇ ਕੰਪਲੇਂਟ ਪਾਈ, ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ, ਉਹਨੇ ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਟਾਰਗੇਟ ਕੀਤਾ। ਮੈਂ ਬਕਾਇਦਾ ਇਹ ਕਚਹਿਰੀਆਂ ਦੇ ਵਿੱਚ ਖੜ ਕੇ ਬਿਆਨ ਦੇ ਰਿਹਾ ਵਾਂ। ਇਹ ਪਤਾ ਕੀ ਕਹਿੰਦਾ? ਕਹਿੰਦਾ ਪਹਿਲਾਂ ਮੇਰਾ ਕੀ ਪੱਟ ਲਿਆ ਤੇ ਹੁਣ ਮੇਰਾ ਕੀ ਪੱਟ ਲੈਣਗੇ। ਇਹ ਟਾਰਗੇਟ ਸਾਨੂੰ ਨਹੀਂ ਕੀਤਾ, ਇਹ ਟਾਰਗੇਟ ਪ੍ਰਸ਼ਾਸਨ ਨੂੰ ਕੀਤਾ ਹੈ।
ਤੇ ਇਹ ਗੱਲ ਵਧੀਆ ਨਹੀਂ ਪ੍ਰਸ਼ਾਸਨ ਨੂੰ ਟਾਰਗੇਟ ਕੀਤਾ, ਕਿਉਂਕਿ ਪ੍ਰਸ਼ਾਸਨ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਇੱਜ਼ਤ ਉਹਨਾਂ ਦੀ ਵੀ ਹੈਗੀ ਹੈ ਜਿੱਤਾ।
ਹਾਂ ਭਾਜੀ, ਦੇਖੋ ਜਿਹੜੀ ਕਮਿਊਨਿਟੀ ਦੀ ਗੱਲ ਕਰਦੇ ਪਏ ਆ, ਇਹ ਕਮਿਊਨਿਟੀ ਹਰ ਇੱਕ ਮਹਿਕਮੇ ਦੇ ਵਿੱਚ ਹੈ, ਹਨਾ? ਪਰ ਮੈਂ ਕਹਿੰਦਾ ਵੀ ਕਿਸੇ ਵੀ ਕਮਿਊਨਿਟੀ ਨੂੰ, ਮੈਂ ਤਾਂ ਇੱਥੋਂ ਤੱਕ ਵੀ ਆਖਣ ਲੱਗਾ ਵਾਂ ਵੀ ਆਹ ਜਿੰਨੇ ਇੱਥੇ ਆਏ ਆ, ਜੇ ਇਹਨਾਂ ਦੇ ਵਿੱਚੋਂ ਵੀ ਕੋਈ ਇਹੋ ਜਿਹਾ ਬਿਆਨ ਦੇ ਦਿੰਦਾ ਆ, ਜਿਸ ਕਮਿਊਨਿਟੀ ਦੇ ਵਿੱਚੋਂ ਡਾਕਟਰ ਗੁਰਿੰਦਰ ਹੈ, ਮੈਂ ਨਾ ਤੇ ਉਹਦੇ ਨਾਮ ਨਾਲ ਸਿੰਘ ਲਾਉਣਾ ਵਾਂ ਤੇ ਨਾ ਰੰਗਰੇਟਾ ਕਹਿਣਾ ਵਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਰੰਗਰੇਟਾ ਜਥੇਬੰਦੀਆਂ ਨੇ ਉਹਦੇ ਨਾਮ ਤੋਂ ਰੰਗਰੇਟਾ ਸ਼ਬਦ ਵਾਪਸ ਲੈ ਲਿਆ ਸੀ। ਠੀਕ ਹੈ ਜੀ। ਸਿੰਘ ਮੈਂ ਇਸ ਕਰਕੇ ਨਹੀਂ ਕਹਿੰਦਾ ਵੀ ਕਦੀ ਅੰਮ੍ਰਿਤ ਛਕ ਲਿਆ ਤੇ ਕਦੀ ਭੰਗ ਕਰ ਲਿਆ ਤੇ ਕਦੀ ਕਿਸੇ ਪ੍ਰਕਾਰ ਦਾੜਾ ਖੁੱਲਾ ਰੱਖ ਲਿਆ ਤੇ ਕਦੀ ਫਿਰ ਕਟਿੰਗ ਕਰ ਲਿਆ, ਇਸ ਕਰਕੇ ਮੈਂ ਉਹਨੂੰ ਇਹ ਵੀ ਵਰਡ ਨਹੀਂ ਯੂਜ਼ ਕਰਦਾ। ਉਹਨੇ ਜੋ ਕੁਝ ਪਿਛਲੇ ਸਮੇਂ ਦੇ ਵਿੱਚ ਕੀਤਾ, ਕਹਿਣ ਤੋਂ ਭਾਵ ਮੁੱਕਦੀ ਗੱਲ ਮੁਕਾਵਾਂ, ਨਾ ਬਰਦਾਸ਼ਤ ਯੋਗ ਹੈ, ਨਾ ਬਰਦਾਸ਼ਤ ਹੋਵੇਗਾ। ਜੇ ਪ੍ਰਸ਼ਾਸਨ ਕਾਰਵਾਈ ਕਰਦਾ ਠੀਕ ਹੈ, ਨਹੀਂ ਤਾਂ ਲੋਕਾਂ ਨੂੰ ਮਜਬੂਰ ਹੋਣਾ ਪੈਣਾ ਆਪਣੇ ਆਪ ਕਾਰਵਾਈ ਕਰਨ ਦੇ ਉੱਪਰ।
ਬਿਲਕੁਲ, ਜੇ ਲੋਕ ਆਪਣੇ ਹੱਥਾਂ 'ਚ ਕਾਨੂੰਨ ਲੈਂਦੇ ਆ, ਫਿਰ ਪ੍ਰਸ਼ਾਸਨ ਕਹਿੰਦਾ ਆ ਕਿ ਇਹ ਸਾਡੇ ਕਾਨੂੰਨ ਨਹੀਂ ਮੰਨਦੇ ਜਾਂ ਅੱਤਵਾਦੀ ਆ ਜਾਂ ਵੱਖਵਾਦੀ ਆ, ਪਰ ਫਿਰ ਜਦੋਂ ਕੋਈ ਕਮਿਊਨਿਟੀਆਂ ਨੂੰ ਟਾਰਗੇਟ ਕਰੇਗਾ ਤਾਂ ਫਿਰ ਕਿਸੇ ਨਾ ਕਿਸੇ ਨੂੰ ਤਾਂ ਜਵਾਬ ਦੇਣਾ ਹੀ ਪੈਂਦਾ। ਸਾਡੇ ਨਾਲ ਸਤਪਾਲ ਜੀ, ਜੋ ਕਿ ਇਹ ਮੁਲਾਜ਼ਮ ਵੀ ਰਹੇ ਆ, ਤੁਸੀਂ ਵੀ ਮੁਲਾਜ਼ਮ ਰਹੇ ਹੋ,
ਹਾਂਜੀ,
ਠੀਕ ਆ ਪ੍ਰਸ਼ਾਸਨ ਦੀ ਭੂਮਿਕਾ ਤੁਹਾਨੂੰ ਲੱਗ ਰਹੀ ਹੈ? ਤੇ
ਵੇਖੋ, ਜਦੋਂ ਹੁਣ ਮਖੂ ਸਾਹਿਬ ਨੇ ਦੱਸ ਦਿੱਤਾ ਵੀ ਉਹਨੇ ਕਿਹਾ ਵੀ ਪੱਟ ਲਓ, ਤੇ ਉਹ ਤਾਂ ਫਿਰ ਪ੍ਰਸ਼ਾਸਨ ਨੂੰ ਸਿੱਧਾ ਹੀ ਚੈਲੰਜ ਹੈ।
ਤੇ ਫਿਰ ਪ੍ਰਸ਼ਾਸਨ ਨੂੰ ਵੀ ਪੱਟ ਵੀ ਲੈਣਾ ਚਾਹੀਦਾ।
ਮੈਂ ਤਾਂ ਕਹਿੰਦਾ ਵੀ ਹੁਣ ਕੁਛ ਕੀਤਾ ਹੋਣਾ ਚਾਹੀਦਾ ਸੀ, ਤੇ ਚਾਹਲ ਸਾਹਿਬ ਵਰਗੇ ਅਫਸਰ ਲੱਗੇ ਹੋਣ ਤੇ ਇਹੋ ਜਿਹੇ ਲਫ਼ਜ਼ ਬੋਲੇ ਬੰਦਾ ਇਹੋ ਜਿਹੇ, ਤੇ ਮੈਨੂੰ ਤਾਂ ਇਹ ਉਮੀਦ ਨਹੀਂ।
ਸੋ ਜਿੱਥੇ ਦੋ ਕਮਿਊਨਿਟੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਲੜਾਈ ਕੀਤੀ ਜਾ ਰਹੀ ਹੈ ਸ਼ਰੇਆਮ, ਪਤਾ ਵੀ ਲੱਗ ਰਿਹਾ ਹੈ, ਤੇ ਉਹਦੇ ਬਾਰੇ ਸੋਸ਼ਲ ਮੀਡੀਆ ਤੇ ਭੱਦੀਆਂ ਸ਼ਬਦਾਵਲੀਆਂ ਵੀ ਯੂਜ਼ ਕੀਤੀਆਂ ਜਾਂਦੀਆਂ। ਇੱਕ ਸੌ ਤਰਵੰਜਾ ਇਹਦਾ ਪਰਚਾ ਸਾਡੇ ਤੇ ਪਾਇਆ ਜਾਂਦਾ, ਅਸੀਂ ਤਾਂ ਦੁਨੀਆ ਨੂੰ ਸੱਚ ਉਜਾਗਰ ਕੀਤਾ, ਇੱਥੇ ਤਾਂ ਸ਼ਰੇਆਮ ਕਹਿ ਰਹੇ ਆ, ਪ੍ਰਸ਼ਾਸਨ ਨੂੰ ਉਂਗਲੀ ਦਿਖਾਈ ਜਾ ਰਹੀ ਹੈ।
ਬਿਲਕੁਲ ਜੀ, ਮੈਂ ਹੁਣ ਤਾਂ ਚਲੋ ਅਸੀਂ ਐਪਲੀਕੇਸ਼ਨ ਉਹਨਾਂ ਨੇ ਰਿਟਰਨ ਮੰਗੀ ਸੀ ਵੀ ਰਿਟਰਨ ਕੰਪਲੇਂਟ ਦਿਓ, ਉਹ ਅੱਜ ਦੇ ਦਿੱਤੀ ਹੈ। ਹੁਣ ਉਮੀਦ ਆ ਵੀ ਪ੍ਰਸ਼ਾਸਨ ਨੂੰ ਕਰਨਾ ਵੀ ਚਾਹੀਦਾ ਕਿ ਉਹ ਪ੍ਰਸ਼ਾਸਨ ਦੇ ਪ੍ਰਤੀ ਵੀ ਜੋ ਉਹਨੇ ਸਾਨੂੰ ਤਾਂ ਬੋਲਿਆ ਹੀ ਹੈ, ਪਰ ਉਦੋਂ ਕਰੜੀ ਜਿਹੜੀ ਉਹਨੇ ਗੰਦ ਜਿਹੜਾ ਹੈਗਾ ਪ੍ਰਸ਼ਾਸਨ ਵਾਸਤੇ ਵੀ ਬੋਲਿਆ। ਤੇ ਜਿਹੜੀ ਇਹ ਗੱਲ ਕਰਦਾ ਵੀ ਮੈਂ ਐਸਸੀ ਸਮਾਜ ਦਾ ਠੇਕੇਦਾਰ ਹਾਂ, ਮਖੂ ਸਾਹਿਬ ਕੋਲੇ ਖੜੇ ਆ, ਸਾਡੇ ਐਸਸੀ ਭਾਈਚਾਰੇ ਦੇ ਸਰਪੰਚ ਦਾ ਕਤਲ ਹੋਇਆ ਖੋਸਾ ਕੋਟਲਾ, ਇੱਕ ਵੀ ਇਹਨਾਂ ਦਾ ਕੋਈ ਠੇਕੇਦਾਰ ਉੱਥੇ ਪਹੁੰਚਿਆ ਹੋਵੇ ਦੱਸਿਓ, ਉੱਥੇ ਅਸੀਂ ਲੜਾਈ ਲੜੀ ਹੈ।
ਇੱਕ
ਬਰਨਾਲੇ, ਇੱਕ ਮਿੰਟ ਜੀ, ਬਰਨਾਲੇ ਦੇ ਵਿੱਚ ਮੁੰਡਾ ਐਸਸੀ ਭਾਈਚਾਰੇ ਦੇ ਦਾ ਕਤਲ ਹੋਇਆ ਪੁਲਿਸ ਮੁਲਾਜ਼ਮ ਦਾ, ਕੋਈ ਨਹੀਂ ਇਹਨਾਂ 'ਚ ਉੱਥੇ ਪਹੁੰਚਿਆ, ਉੱਥੇ ਵੀ ਅਸੀਂ ਜਾ ਕੇ ਖੜੇ ਆ। ਕਿੱਥੇ ਨਹੀਂ ਅਸੀਂ ਇਹਨਾਂ ਦਾ ਸਾਥ ਦਿੰਦੇ। ਤੇ ਹੁਣ ਜਿੰਨੀਆਂ ਮੇਰੀਆਂ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਮੇਜਰ ਸਿੰਘ ਜੀ ਹੁਣਾਂ ਨੂੰ ਸਾਰਿਆਂ ਨੂੰ ਅਪੀਲ ਹੈ, ਉਹ ਕਿਉਂ ਚੁੱਪ ਨਹੀਂ?
ਜੀ
ਜੇ ਉਹ ਸਾਰਿਆਂ ਦਾ ਸਤਿਕਾਰ ਹੈ ਸਾਡਾ, ਉਹਨਾਂ ਦਾ ਹੀ ਬਹੁਤ ਸਤਿਕਾਰ ਕਰਦੇ ਆ। ਅਸੀਂ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਇਹਨੂੰ ਅੱਗੇ ਵੀ ਤੁਸੀਂ ਇੱਕ ਵਾਰੀ ਇਹਨੂੰ ਸਮਝਾਇਆ ਸੀ, ਇਹਨੂੰ ਤਰੀਕੇ ਨਾਲ ਸਮਝਾਓ ਆਪਦਾ, ਫਿਰ ਨਹੀਂ ਫਿਰ ਅਸੀਂ ਤਾਂ ਸਮਝਾ ਲਾਂਗੇ ਜੀ, ਫਿਰ ਕੋਈ ਦਿੱਕਤ ਨਹੀਂ।
ਤੁਸੀਂ ਮੁਲਾਜ਼ਮ ਮੇਰੇ ਤੁਹਾਨੂੰ ਤਾਂ ਕਿ ਤੁਸੀਂ ਡੀਪਲੀ ਇਸ ਚੀਜ਼ ਦੇ ਵਿੱਚ ਕਾਨੂੰਨ ਦੀ ਵਿਵਸਥਾ ਨੂੰ ਤੁਸੀਂ ਕਾਫੀ ਸਮੇਂ ਇਹਦੇ ਵਿੱਚ ਰਹੇ ਹੋ। ਮੇਰਾ ਪ੍ਰਸ਼ਨ ਪੁੱਛਣ ਦੇ ਤੁਹਾਡੇ ਕੋਲ ਇੱਕ ਦੋ ਕੰਮ ਤਾਂ ਕਿ ਸਾਨੂੰ ਵੀ ਇਹਦੇ ਬਾਰੇ ਜਾਣਕਾਰੀ ਹੋਵੇ। ਰੰਗਰੇਟਾ ਬੋਲ ਰਿਹਾ ਕਿ ਪ੍ਰਸ਼ਾਸਨ ਨੂੰ ਹਮੇਸ਼ਾ ਕੋਈ ਗਵਾਹ ਚਾਹੀਦੇ ਹੈ, ਕੋਈ ਐਪਲੀਕੇਸ਼ਨਾਂ ਚਾਹੀਦੀਆਂ, ਪ੍ਰਸ਼ਾਸਨ ਸਟੇਟ ਵਰਸਸ ਨਹੀਂ ਹੋ ਸਕਦਾ ਕਿ ਸਮਾਜ ਦੇ ਵਿੱਚ ਅੱਗ ਜਿਹੜੀ ਕੋਈ ਖਿਲਾਰਾ ਨਾ ਪਵੇ।
ਬਿਲਕੁਲ ਜੀ, ਵੇਖੋ ਇਹ ਤਾਂ ਪ੍ਰਸ਼ਾਸਨ ਨੂੰ ਆਪਦੇ ਤੌਰ ਤੇ ਕਾਰਵਾਈ ਕਰ ਦੇਣੀ ਚਾਹੀਦੀ ਸੀ, ਕਿਉਂਕਿ ਇਹੋ ਜਿਹੇ ਬੰਦੇ ਜਦੋਂ ਸਮਾਜ ਦੀ ਜਿੱਥੇ ਗੱਲ ਆ ਗਈ ਨਾ, ਜਿੱਥੇ ਦੋ ਸਮਾਜ ਦੇ ਵਿੱਚ ਕੋਈ ਕਮਿਊਨਿਟੀ ਦੇ ਵਿੱਚ ਪਾੜਾ ਪੈਂਦਾ ਦਿਸਦਾ ਜਾਂ ਇੱਕ ਸਮਾਜ ਨੂੰ ਕੋਈ ਗਲਤ, ਉੱਥੇ ਤਾਂ ਆਪਣੇ ਆਪ ਹੀ ਕਾਰਵਾਈ ਕਰ ਦੇਣੀ ਚਾਹੀਦੀ ਹੈ। ਬਥੇਰੇ ਪਰਚੇ ਮੁਖਬਰੀਆਂ ਤੇ ਦੇ ਦਿੰਦੇ ਆ, ਇਹ ਵੀ ਦੇ ਦੇਣਾ ਚਾਹੀਦਾ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਇੱਕ ਡਾਕਟਰ ਨਾ ਕੀ ਸਹੀ ਹੈ ਇਸ ਬੰਦੇ ਨਾਲ? ਡਾਕਟਰ ਦੀ ਪੜ੍ਹਾਈ ਮੈਂ ਕਹਿੰਦਾ ਉੱਚ ਦਰਜੇ ਦੀ ਪੜ੍ਹਾਈ ਹੁੰਦੀ ਹੈ ਕਿ ਇੱਧਰ ਇਹ ਬੰਦੇ ਇੱਧਰ ਡੰਗਰ ਡਾਕਟਰ ਵੀ ਨਹੀਂ ਹੁੰਦੇ ਜਿਹੜੇ ਡੰਗਰਾਂ ਨੂੰ ਟੀਕੇ ਲਾਉਂਦੇ, ਜਿਹਦੇ ਡਾਕਟਰ ਲਾਈ ਫਿਰਦਾ।
ਮੈਨੂੰ ਤਾਂ ਜੀ ਲੱਗਦਾ ਨਹੀਂ ਡਾਕਟਰ ਇਹੋ ਜਿਹੇ ਹੁੰਦੇ ਹੋਣਗੇ। ਡਾਕਟਰ ਦੀ ਵੀ ਇਹਦੀ ਜਾਂਚ ਹੋਣੀ ਚਾਹੀਦੀ ਆ। ਬੇਸਿਕਲੀ ਜਿਹੜਾ ਉਸ ਹਲਕੇ ਦਾ ਐਸਐਚਓ, ਉਹਨੂੰ ਕਾਰਵਾਈ ਤੇ ਕਰ ਦੇਣੀ ਚਾਹੀਦੀ ਸੀ,
ਜੀ। ਸੋ ਬਿਲਕੁਲ ਇਹ ਜਿਹੜੀਆਂ ਜਥੇਬੰਦੀਆਂ ਖੜੀਆਂ ਨੇ ਸਾਰੀਆਂ ਤੁਸੀਂ ਕੋਲ ਖੜੇ, ਉਹਨਾਂ ਦਾ ਸੁਖਵਿੰਦਰ ਵੀ ਪੀਪੀ ਇੱਥੇ ਆਏ ਹੋਏ ਨੇ ਆ, ਸੁਖਵਿੰਦਰ ਜੀ ਨੂੰ ਵੀ ਬੁਲਾਇਆ ਜਰਾ ਇੱਧਰ।
ਕਿਉਂਕਿ ਵੀਡੀਓ ਜਨਤਕ ਹੋਈ ਆ ਉਹਦੇ ਤੇ।
ਸੋ ਇੱਧਰ ਸਪੈਸ਼ਲ ਤੌਰ ਤੇ ਇੱਥੇ ਮੁਲਾਜ਼ਮ ਭਾਈਚਾਰਾ ਜਿਹੜਾ ਵੀ ਆ ਉਹ ਵੀ ਆਇਆ ਹੋਇਆ, ਤੇ ਜਿਹੜੇ ਜੱਟ ਪਰਿਵਾਰ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਤੋਂ ਵੀ ਲੋਕ ਆਏ ਹੋਏ ਨੇ ਇੱਥੇ, ਸਰਹਾਲੀ ਵੀ ਆਏ। ਸਰਹਾਲੀ ਕਿੱਦਾਂ ਦੇਖਦੇ ਹੋ ਇੱਧਰ ਦੇ ਭੱਦੀ ਸ਼ਬਦਾਵਲੀ ਨੂੰ?
ਭਾਜੀ, ਸਾਡੇ ਸਿੱਖ ਕੌਮ ਵਾਸਤੇ ਇਸ ਤੋਂ ਹੋਰ ਤਰਾਸਦੀ ਕੀ ਹੋ ਸਕਦੀ ਆ? ਕਦੀ ਕੋਈ ਜਨਰਲ ਕੈਟਾਗਰੀ ਨੂੰ ਟਾਰਗੇਟ ਬਣਾ ਲੈਂਦਾ, ਕਦੀ ਕੋਈ ਬਣਾ ਲੈਂਦਾ। ਔਰ ਸਾਡੇ ਜਿਹੜੇ ਪੁਲਿਸ ਪ੍ਰਸ਼ਾਸਨ ਕਹਿ ਦਿੰਦੇ ਆ, ਜਿਹ 'ਚ ਸੀ ਪੀ ਸਾਹਿਬ ਵੀ ਆਉਂਦੇ ਨੇ, ਡੀ ਜੀ ਪੀ ਸਾਹਿਬ ਵੀ ਆਉਂਦੇ ਨੇ, ਵੀ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਹੋਈਆਂ ਨੇ ਵੀ ਤੁਸੀਂ ਬੋਲੋ, ਸਾਡੇ ਮੁਲਾਜ਼ਮ ਤੁਹਾਡੇ ਨਾਲ ਖੜੇ ਨੇ ਹਿੱਕ ਠੋਕ ਕੇ। ਹੁਣ ਇੱਥੇ ਜੇ ਕੋਈ ਮਿਸ ਹੈਪਨਿੰਗ ਹੋ ਜਾਵੇ, ਉਹਦਾ ਕੌਣ ਜ਼ਿੰਮੇਵਾਰ ਹੈ ਦੱਸੋ ਮੈਨੂੰ? ਕਿਸੇ ਵੀ ਜਿਹੜਾ ਬੋਲਦਾ ਪਿਆ, ਕਦੀ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਬੋਲ ਬੋਲਣ ਲੱਗ ਪੈਂਦੇ ਨੇ, ਕਦੀ ਸਾਡੀ ਕਮਿਊਨਿਟੀ ਨੂੰ ਟਾਰਗੇਟ ਬਣਾ ਲੈਂਦੇ ਨੇ। ਔਰ ਸੀਪੀ ਸਾਹਿਬ ਉਹਨਾਂ ਨੇ ਉਹਨਾਂ ਨੂੰ ਬੁਲਟ ਪ੍ਰੂਫ ਜੈਕਟਾਂ ਦਿੱਤੀਆਂ ਹੋਈਆਂ ਨੇ ਵੀ ਤੁਸੀਂ ਬੋਲੋ, ਜਿੰਨਾ ਜ਼ਹਿਰ ਉਗਲਣਾ ਬੋਲੋ ਤੁਸੀਂ, ਅਸੀਂ ਤੁਹਾਡੇ ਨਾਲ ਆ।
ਤੁਹਾਡੀ ਛਾਤੀਆਂ ਮਜ਼ਬੂਤ ਕੀਤੀਆਂ।
ਜੜ੍ਹਾਂ ਮਜ਼ਬੂਤ ਉਹਨਾਂ ਦੀਆਂ ਕੀਤੀਆਂ ਹੋਈਆਂ ਨੇ। ਦੇਖੋ ਤੁਸੀਂ ਤੁਹਾਡੇ ਸਾਹਮਣੇ, ਅਸੀਂ ਕਿੱਥੇ ਜਾਈਏ ਸਾਨੂੰ ਦੱਸੋ ਸਹੀ। ਅਸੀਂ ਮੁੱਖ ਮੰਤਰੀ ਸਾਹਿਬ ਕੋਲ ਜਾਈਏ, ਮੁੱਖ ਮੰਤਰੀ ਸਾਹਿਬ ਨੂੰ ਦਿਖਦਾ ਨਹੀਂ, ਜਾਂ ਉਹਨਾਂ ਦਾ ਪ੍ਰਸ਼ਾਸਨ ਆ ਜਿਹੜਾ ਜਿਹੜਾ ਅੰਦਰ ਇੰਟੈਲੀਜੈਂਸੀ, ਉਹਨਾਂ ਨੂੰ ਦਿਖਦਾ ਨਹੀਂ ਵੀ ਸਮਾਜ ਦੇ ਵਿੱਚ ਕੌਣ ਜ਼ਹਿਰ ਉਗਲ ਰਿਹਾ, ਕੌਣ ਜੋੜਨ ਦੀਆਂ ਗੱਲਾਂ ਕਰਦਾ, ਕੋਈ ਹੈ ਹੀ ਨਹੀਂ। ਆ ਹੁਣੇ ਤੁਹਾਡੇ ਸਾਹਮਣੇ ਪੈਲਟ ਜਿਪਸੀ ਲੰਘੀ ਆ, ਪੈਲਟ ਜਿਪਸੀ ਦੇ ਵਿੱਚ ਸ਼ਿਵ ਸੈਨਾ ਦੇ ਨੇਤਾ ਸਾਹਿਬ ਬੈਠੇ ਹੋਏ ਨੇ ਔਰ ਸੱਤ ਅੱਠ ਗਨਮੈਨ ਨੇ। ਜੇ ਇੱਕ ਗਨਮੈਨ ਦੀ ਪੰਜਾਹ ਹਜ਼ਾਰ ਰੁਪਈਆ ਵੀ ਤਨਖਾਹ ਲਾਈ ਜਾਵੇ ਤੇ ਕਿੰਨੇ ਹੁੰਦੇ? ਮੈਨੂੰ ਤਾਂ ਲੱਗਦਾ ਪੈਟਰੋਲ ਵੀ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦੇ ਰਿਹਾ ਵੀ ਤੁਸੀਂ ਜ਼ਹਿਰ ਉਗਲੋ। ਤੁਸੀਂ ਦੇਖੋ ਸਹੀ ਵੀ ਜਾ ਕਿੱਧਰ ਨੂੰ ਰਿਹਾ। ਸਾਡਾ ਇਹ ਪੰਜਾਬ ਆ ਜੀ, ਸਾਡਾ ਇਹ ਪੰਜਾਬ ਨਹੀਂ, ਇਹ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਨਹੀਂ। ਮੈਨੂੰ ਲੱਗਦਾ ਵੀ ਇਹ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ, ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਸਾਰੇ ਗਲ ਲੱਗ ਕੇ ਰਹਿੰਦੇ ਸੀ। ਇੱਥੇ ਤੇ ਸਾਨੂੰ ਟਾਰਗੇਟ ਬਣਾ ਲੈਂਦੇ ਸਾਨੂੰ ਤੇ ਸ਼ਾਮ ਨੂੰ ਅਸੀਂ ਜਦੋਂ ਨੈਟ ਔਨ ਕਰਦੇ ਹਾਂ ਆਪਣਾ, ਉਦੋਂ ਸਾਡੇ ਕੋਈ ਕਦੀ ਕੋਈ ਜ਼ਹਿਰ ਉਗਲਣ ਲੱਗ ਪੈਂਦਾ, ਕਦੀ ਕੋਈ ਜ਼ਹਿਰ ਉਗਲਣ। ਅਸੀਂ ਜਾਈਏ ਕਿੱਧਰ ਦੱਸੋ?
ਬਿਲਕੁਲ, ਬਹੁਤ ਸਾਰੇ ਸਵਾਲ ਨੇ ਕਿ ਇਦਾਂ ਹੀ ਸਮਾਜ ਦੇ। ਸੋ ਸਾਡੇ ਨਾਲ ਸੁਖਵਿੰਦਰ ਖੜੇ। ਸੁਖਵਿੰਦਰ, ਇਹ ਮੁਲਾਜ਼ਮ ਹੋ ਤੁਸੀਂ ਵੀ ਰਹੇ ਹੋ, ਤੁਹਾਡੀ ਜਿੱਥੇ ਤੱਕ ਮੈਨੂੰ ਜਾਣਕਾਰੀ ਸ਼ਾਇਦ ਤੁਸੀਂ ਪਹਿਲਾਂ ਹੀ ਰਿਟਾਇਰਮੈਂਟ ਕੁਛ ਕਾਰਨਾਂ ਖਾਤਰ ਲੈ ਲਈ ਸੀ। ਵੀ ਮੰਨਦੇ ਹੋ ਕਿ ਪ੍ਰਸ਼ਾਸਨ ਕਿਤੇ ਨਾ ਕਿਤੇ ਹੱਥ ਬੰਨੇ ਹੁੰਦੇ ਆ? ਜੇ ਕੋਈ ਉੱਪਰੋਂ ਫੋਨ ਆ ਜੇ ਤਾਂ ਫਿਰ ਤਾਂ ਘਰੋਂ ਵੀ ਚੱਕ ਲਿਆਣੇ, ਪਰਿਵਾਰ ਵੀ ਚੱਕ ਲਿਆਂਦੇ ਆ, ਪਰ ਜਦੋਂ ਇੱਦਾਂ ਦੇ ਕੋਈ ਨੀਚ ਆਦਮੀ ਸਮਾਜ ਦੇ ਵਿੱਚ ਉਜਾਗਰ ਦਾ ਫਸਾਉਂਦੇ ਨੇ, ਸਮਾਜ ਨੂੰ ਇੱਧਰ ਨੀਚ ਲੋਕ ਪਾੜਾ ਪਾਉਂਦੇ ਨੇ, ਉਹਨਾਂ ਨੂੰ ਫਿਰ ਹਾਈ ਕੋਰਟ 'ਚ ਰਿਟਾਂ ਲਾ ਕੇ ਸਿਕਿਉਰਟੀਆਂ ਦੇ ਦਿੰਦੇ ਨੇ, ਕਿ ਠੀਕ ਹੈ ਚੀਜ਼ਾਂ?
ਸਿਕਿਉਰਿਟੀ ਬਾਰੇ ਤੁਸੀਂ ਪਹਿਲਾਂ ਬੋਲਿਆ ਕਿ ਲੈਣ ਦਾ ਬੜਾ ਆਸਾਨ ਤਰੀਕਾ ਹੈ ਨਾ, ਤੁਸੀਂ ਪਹਿਲਾਂ ਬੋਲ ਚੁੱਕੇ ਹੋ ਚੀਜ਼ ਨਾ। ਹੁਣ ਇਸ ਬੰਦੇ ਦੀ ਕੀ ਮਜਬੂਰੀ ਆ? ਹਮੇਸ਼ਾ ਇਹ ਗੱਲ ਬੋਲਦਾ ਜੱਟਾਂ ਦੇ ਗਾਣੇ, ਤੁਸੀਂ ਸੁਣਿਆ ਜੱਟਾਂ ਦੇ ਗਾਣੇ ਜੱਟ।
ਬਿਲਕੁਲ
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੀ ਲਿਖਣ ਵਾਲੇ ਸਾਰੇ ਜੱਟ ਆ? ਕੀ ਗਾਉਣ ਵਾਲੇ ਸਾਰੇ ਜੱਟ ਆ?
ਜੀ,
ਕੀ ਜੱਟਾਂ ਦੇ ਗਾਣੇ ਇਕੱਲੇ ਜੱਟ ਹੀ ਸੁਣਦੇ ਆ?
ਬਿਲਕੁਲ
ਠੀਕ ਆ, ਨਾ ਤਾਂ ਲਿਖਣ ਵਾਲੇ ਸਾਰੇ ਗਾ- ਜੱਟ ਆ, ਨਾ ਗਾਉਣ ਵਾਲੇ ਸਾਰੇ ਜੱਟ ਆ।
ਜੀ,
ਠੀਕ ਆ, ਠੀਕ ਆ, ਜੇ ਤੇਰੀ ਕਦੇ ਪ੍ਰੋਬਲਮ ਹੈਗੀ ਆ, ਤੂੰ ਉਸ ਬੰਦੇ ਨੂੰ ਸਿੱਧਾ ਜਾ ਕੇ ਵੱਜ ਲੈ ਵੀ ਤੇਰੇ ਨਾਲ ਮੇਰੀ ਆਹ ਵੰਡ ਆ ਬਈ, ਤੂੰ ਸਾਰਿਆਂ ਨੂੰ ਗਾਲਾਂ ਕਿਉਂ ਕੱਢਦਾ?
ਜੀ,
ਕਿਸੇ ਧੀ ਭੈਣ ਨੂੰ ਨਾ, ਠੀਕ ਆ, ਦੁਸ਼ਮਣ ਦੀ ਧੀ ਭੈਣ ਨੂੰ ਵੀ ਮਾੜਾ ਨਹੀਂ ਬੋਲਿਆ ਜਾਂਦਾ, ਪਰ ਸਾਰੀਆਂ ਜੱਟਾਂ ਦੀਆਂ ਕੁੜੀਆਂ, ਹੁਣ ਮੈਂ ਕੀ ਬੋਲਾਂ, ਬੋਲ ਲੱਗਿਆ ਸ਼ਰਮ ਆਉਂਦੀ ਜੋ ਬੰਦਾ ਉਹ ਬੋਲਦਾ ਹਨਾ, ਉਹ ਤੇ ਇੱਥੋਂ ਤੱਕ ਪਹੁੰਚ ਜਾਂਦਾ ਵੀ ਦੇਖੋ ਜੀ, ਜਿਹਦਾ ਮਖੂ ਸਾਹਿਬ ਨੇ ਪਹਿਲਾਂ ਬੋਲਿਆ ਸੀਗਾ ਵੀ ਇਹ ਦਿੱਲੀ ਗਏ ਤੇ ਪਿੱਛੋਂ ਤੁਸੀਂ ਕਾਫੀ ਕੁਝ ਬੋਲਿਆ, ਗੱਲਾਂ ਬੋਲਣ ਨੂੰ ਦਿਲ ਨਹੀਂ ਕਰਦਾ ਹਨਾ ਉਹ ਜਿਹੀਆਂ ਗੱਲਾਂ।
ਬਿਲਕੁਲ ਜੀ।
ਸੋ ਮੈਂ ਤਾਂ ਉਹ ਪ੍ਰਸ਼ਾਸਨ ਉੱਤੇ ਇਹ ਬੇਨਤੀ ਕੀਤੀ ਹੈ ਵੀ ਇਹਨੂੰ ਰਹਿੰਦੇ ਅਹ, ਹੁਣੇ ਨੱਥ ਪਾਓ, ਕਿਉਂਕਿ ਗੰਦ ਆ, ਗੰਦ 'ਚ ਅਸੀਂ ਵੜਨਾ ਨਹੀਂ ਸੀ ਚਾਹੁੰਦੇ, ਗੰਦ 'ਚ ਵੜਨਾ ਨਹੀਂ ਸੀ ਚਾਹੁੰਦੇ, ਕਿਉਂਕਿ ਮੈਂ ਚਾਹੁੰਦਾ ਸੀ ਮੈਂ
ਪਰ ਸੁਖਵਿੰਦਰ ਜੀ, ਗੰਦਗੀ ਵੀ ਸਾਫ਼ ਗੰਦਗੀ ਵਿੱਚ ਵੜ ਕੇ ਕਰਨੀ ਪੈਂਦੀ ਹੈ, ਕਿਉਂਕਿ ਜੇ ਬਾਹਰੋਂ ਤਾਂ ਫਿਰ ਸਹੀ ਹੁੰਦੀ ਨਹੀਂ, ਵਿੱਚ ਵੜ ਕੇ ਹੀ ਸਫਾਈ ਹੁੰਦੀ ਹੈ। ਫਿਰ ਇੱਧਰ ਇਹ ਗੰਦਾਂ ਨੂੰ ਸਾਫ਼ ਕਰਨਾ ਵੀ ਜ਼ਰੂਰੀ ਹੈ ਕਿਤੇ ਨਾ ਕਿਤੇ, ਕਿਉਂਕਿ ਇਹਨਾਂ ਦੇ ਖਾਤਰ ਹੋਰ ਵੀ ਜਿਹੜੇ ਸਮਾਜ ਆ, ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਕਦੀ ਹਿੰਦੂ ਸਿੱਖ ਨਹੀਂ ਹੁੰਦਾ, ਰੋਟੀ ਇੱਕ ਦੂਜੇ ਦੀ ਖੋਹ ਕੇ ਖਾ ਜਾਂਦੇ ਆ, ਪਰ ਵੱਡੇ ਹੋਣ 'ਤੇ ਸਾਡੇ 'ਚ ਪਾੜ ਪਾ ਦਿੱਤੇ ਜਾਂਦੇ ਇੱਦਾਂ ਦੇ ਲੋਕਾਂ ਖਾਤਰ।
ਜੇ ਜੇ ਗੰਦਗੀ ਹੈ ਨਾ, ਜਾਂ ਤਾਂ ਆਪਾਂ ਪਹਿਲਾਂ ਲੰਘਦੇ ਰਹੇ ਸਾਈਡ 'ਤੇ ਵੀ ਸਾਈਡ ਤੋਂ ਨਿਕਲ ਜਾਂਦੇ ਸੀ, ਉਹ ਕਹਿੰਦੇ ਸਾਈਡ 'ਤੇ ਪਈ ਹੈ। ਜਦੋਂ ਗੰਦਗੀ ਆਪਣੇ ਦਰਵਾਜ਼ੇ ਅੱਗੇ ਆ ਗਈ ਹੈ, ਫਿਰ ਗੰਦਗੀ ਵੜਨਾ ਪਿਆ। ਹੁਣ ਗੰਦਗੀ ਵੜਨ ਦੀ ਗੱਲ ਕੀਤੀ ਹੈ, ਦੇਖੋ ਹਿੰਦੂ ਸਿੱਖ ਮੁਸਲਮ, ਮੈਂ ਤਾਂ ਇਹ ਇਹ ਉਹ ਇਨਸਾਨ ਆ, ਮੈਂ ਕਿ ਮੈਂ ਸਭ ਤੋਂ ਵੱਡਾ ਇੱਕੋ ਧਰਮ ਮੰਨਦਾ, ਉਹ ਇਨਸਾਨੀਅਤ।
ਜੀ,
ਜੇ ਤਾਂ ਇਨਸਾਨੀਅਤ ਹੈਗੀ ਆ, ਤੁਸੀਂ ਹਿੰਦੂ ਵੀ ਹੋ, ਸਿੱਖ ਵੀ ਹੋ, ਮੁਸਲਮਾਨ ਵੀ ਹੋ, ਈਸਾਈ ਵੀ ਹੋ। ਜੇ ਇਨਸਾਨੀਅਤ ਨਹੀਂ ਗੀ, ਤੁਹਾਡਾ ਕੋਈ ਵੀ ਧਰਮ ਨਹੀਂ।
ਕੋਈ ਵੀ ਧਰਮ ਨਹੀਂ ਹੈਗਾ
ਮੁੱਖ ਦੀ ਗੱਲ ਇਹ ਹੈ। ਹੁਣ ਇਸ ਇਨਸਾਨ ਦਾ ਕਿਹੜਾ ਧਰਮ ਹੈ, ਸਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ।
ਜੀ।
ਛੇ ਸੱਤ ਸਾਲ ਤੋਂ ਬੰਦਾ ਇੰਨਾ ਗਲਤ ਬੋਲਦਾ ਪਿਆ, ਹੁਣ ਤੇ ਇਹਨੇ ਕੀ ਹੱਦਾਂ ਟੱਪਤੀਆਂ ਸੀਗੀਆਂ, ਹੁਣ ਅਖੀਰੀ ਅੱਕ ਕੇ ਜਿਹੜਾ ਸਾਨੂੰ ਇਹ ਸਟੈਂਡ ਲੈਣਾ ਪਿਆ। ਅੱਜ ਇੱਥੇ ਅ, ਅਫਸਰਾਂ ਪੇਸ਼ ਹੋ ਕੇ ਲਿਖ ਕੇ ਦੇ ਕੇ ਚੱਲੇ ਆ, ਉਹ ਕਹਿੰਦੇ ਜਲਦੀ ਕਾਰਵਾਈ ਕਰਾਂਗੇ।
ਸੋ ਲੱਗਦਾ ਕਿ ਤੁਹਾਡੇ ਘਰ ਤੁਸੀਂ ਵੀ ਮੁਲਾਜ਼ਮ ਰਹੇ ਹੋ ਕਿ ਐਡੀ ਛੇਤੀ ਕਾਰਵਾਈ ਹੋ ਜਾਏਗੀ ਇਹਦੇ ਤੇ ਕੋਈ, ਕਿ ਇਹਦੇ ਬਚਾਅ ਲਈ ਕੋਈ ਨਾ ਕੋਈ ਫਿਰ ਗੰਦ ਮੂਹਰੇ ਆਏਗਾ ਹੋਰ ਦੂਜਾ?
ਨਹੀਂ ਨਹੀਂ, ਹੁਣ ਮੇਰਾ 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 ਮੰਨਣਾ ਵੀ ਹੁਣ ਸੌ ਪਰਸੈਂਟ ਕਾਰਵਾਈ ਹੋਊਗੀ, ਸੌ ਪਰਸੈਂਟ।
ਸੋ ਬਿਲਕੁਲ ਸਾਡੀਆਂ ਵੀ ਉਮੀਦਾਂ ਕਿ ਕਾਰਵਾਈ ਹੋਵੇ ਤਾਂ ਕਿ ਇੱਦਾਂ ਦਾ ਜਿਹੜਾ ਗੰਦ ਆ ਉਹ ਕਿੱਚੜ ਦੇ ਜਿਹੜੇ ਇਹਦੇ ਚੋਂ ਕੋਈ ਨਿਕਲੇ ਤਾਂ ਉਹ ਕਿੱਚੜ ਦੁਬਾਰਾ ਤੇ ਲੋਕਾਂ ਦੀਆਂ ਜਾਂ ਕੱਪੜਿਆਂ ਤੇ ਨਾ ਪਵੇ, ਕਿਉਂਕਿ ਇੱਦਾਂ ਦੇ ਗੰਦ ਨੂੰ ਜ਼ਰੂਰੀ ਆ ਨੱਥ ਪਾਣੀ।
ਇਹਦਾ ਕਾਰਨ ਇਹ ਨਾ, ਦੇਖੋ ਹੁਣ ਇੱਕ ਇੱਕ ਨਿੱਕੀ ਚੰਗਿਆੜੀ ਕਹਿ ਆਪਾਂ ਨੂੰ, ਇਹ ਚੰਗਿਆੜੀ ਪਿੰਡਾਂ 'ਚ ਪਹੁੰਚੂਗੀ, ਪਿੰਡਾਂ 'ਚ ਪਹੁੰਚੂਗੀ। ਦੋ ਸਮੁਦਾਇ ਪਿੰਡਾਂ 'ਚ ਬੈਠੇ ਆ, ਜਿਹੜੀ ਗੱਲ ਕਰਦਾ ਪਿਆ ਜੱਟ ਸਿੰਘ ਤੇ ਮਜਬੀ ਸਿੱਖ ਨਾ, ਦੋ ਪਿੰਡਾਂ 'ਚ ਬਹੁਤ ਭਰਮਾਰ ਆ।
ਬਿਲਕੁਲ ਜੀ
ਇਹ ਜੇ ਕੋਈ ਚਾਰ ਬੰਦੇ ਗੱਲਾਂ 'ਚ ਆ ਕੇ ਨੁਕਸਾਨ ਹੋਊਗਾ ਹੋਊਗਾ ਨਾ, ਉਹਨੂੰ ਬਿਹਤਰ ਪਹਿਲਾਂ ਵੀ ਜਿਹੜੀ ਨਿੱਕੀ ਚੰਗਿਆੜੀ ਹੈ ਤੇ ਪਹਿਲਾਂ ਪਾਣੀ ਪਾ ਕੇ ਬੁਝਾਤਾ ਯਾਰ।
ਜੀ। ਸੋ ਬਿਲਕੁਲ ਇੱਧਰ ਜਿਹੜੇ ਕੀ ਆ ਲੋਕ, ਜਿਹੜੇ ਗੰਦੇ ਲੋਕ ਸੋਚ ਵਾਲੇ ਆ, ਸਾਡੇ ਵਿੱਚ ਆ ਪਿੰਡਾਂ ਵਿੱਚ ਗੁਰਦੁਆਰਾ ਸਾਹਿਬ ਤੱਕ ਇਹ ਚਿੰਗਾਰੀ ਪਹੁੰਚ ਚੁੱਕੀ ਆ। ਦੋ ਦੋ ਗੁਰਦੁਆਰਾ, ਰਵਿਦਾਸ ਮਹਾਰਾਜ ਦਾ ਤੇ ਸਿੱਖਾਂ ਦਾ ਗੁਰਦੁਆਰਾ, ਇਹ ਤਾਂ ਆਮ ਜਿਹੜੀਆਂ ਗੱਲਾਂ ਹੋ ਗਈਆਂ, ਪਰ ਕਿਤੇ ਨਾ ਕਿਤੇ ਹੁਣ ਜਿਹੜਾ ਭਾਈਚਾਰਾ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਲਾਂਭੂ ਲੱਗਣ ਨੂੰ ਇੱਦਾਂ ਦੇ ਸ਼ਖਸ ਜਿਹੜੇ ਕਿ ਇਹ ਲਾਂਭੂ ਲਾ ਰਹੇ ਨੇ। ਸੋ ਆਉਣ ਵਾਲੇ ਸਮੇਂ ਸੋ ਇੱਥੇ ਇਹ ਭਾਈ ਸਾਹਿਬ ਵੀ ਆਏ ਨੇ, ਟੀਚਰ ਨੇ ਇੱਕ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਆ ਜਾਓ ਭਾਈ, ਕਿਹੜੀ ਜਗ੍ਹਾ ਤੋਂ ਆਏ ਭਾਜੀ, ਕੀ ਨਾਮ?
ਅਸੀਂ ਬਰਨਾਲਾ ਤੋਂ ਸਰ, ਭੁਪਿੰਦਰ ਸਿੰਘ ਜੀ।
ਭੁਪਿੰਦਰ ਜੀ, ਇਹ ਪਤਾ ਲੱਗਾ ਤੁਸੀਂ ਟੀਚਰ ਹੋ।
ਹਾਂਜੀ ਸਰ।
ਇਹ ਇੱਦਾਂ ਦੇ ਜਿਹੜੇ ਡਾਕਟਰ ਆਪਣੇ ਨਾਮ ਪਿੱਛੇ ਜਾਂ ਰੰਗਰੇਟਾ ਲਾਈ ਫਿਰਦੇ ਆ, ਇਹ ਤੁਹਾਨੂੰ ਲੱਗਦਾ ਵੀ ਇਹ ਪੜ੍ਹੇ ਲਿਖੇ ਲੋਕ ਨੇ?
ਇਹ ਜੀ ਦੇਖੋ, ਕੋਈ ਉਹਨੂੰ ਮਤਲਬ ਅਕੈਡਮਿਕ ਡਿਗਰੀ ਉਹਨੇ ਲੈ ਲਈ ਹੋਵੇ, ਪਰ ਮੋਰਲੀ ਤਾਂ ਉਹ ਬਿਲਕੁਲ ਉਹਨੂੰ ਅਨਪੜ੍ਹ ਕਿਹਾ ਜਾ ਸਕਦਾ, ਅਨਪੜ੍ਹ ਤੋਂ ਵੀ ਥੱਲੇ ਕਿਹਾ ਜਾ ਸਕਦਾ। ਅਨਪੜ੍ਹ ਬੰਦੇ ਵੀ ਬਹੁਤ ਵਧੀਆ ਹੁੰਦੇ ਨੇ ਜੀ, ਉਹ ਤਾਂ ਨੈਗੇਟਿਵ ਹੈਗਾ, ਉਸ ਨਾਲੋਂ ਵੀ ਥੱਲੇ ਬੰਦਾ ਹੈ ਬਹੁਤ ਜ਼ਿਆਦਾ, ਮਤਲਬ ਸਮਾਜ ਦੇ ਵਿੱਚ ਫਿੱਟ ਬੰਦਾ ਨਹੀਂ ਹੈਗਾ ਜੀ ਉਹ।
ਤੇ ਇੱਦਾਂ ਦੇ ਬੰਦਿਆਂ ਦਾ ਫਿਰ ਕੀ, ਇੱਦਾਂ ਦੇ ਬੰਦਿਆਂ ਦਾ ਮਾਸਟਰ ਕੀ ਇਲਾਜ ਕਰ ਸਕਦੇ ਨੇ?
ਇਹਨਾਂ ਦਾ ਤਾਂ ਜੀ ਦੇਖੋ, ਅਸੀਂ ਹੁਣ ਸਾਨੂੰ ਤਾਂ ਡੰਡਾ ਮਾਰਨੋਂ ਵੀ ਰੋਕਤਾ ਮਾਸਟਰਾਂ ਨੂੰ ਤਾਂ, ਅਸੀਂ ਤਾਂ ਸਮਝਾ ਹੀ ਸਕਦੇ ਹਾਂ ਜੀ।
ਜੀ ਜੀ।
ਅਤੇ ਸਭ ਤੋਂ ਵੱਡੀ ਪਾਵਰ ਹੈ ਜਿਹੜੀ ਹੁਣ ਸਰਕਾਰਾਂ ਕੋਲੇ ਪਾਵਰ ਹੈ ਜੀ, ਪ੍ਰਸ਼ਾਸਨ ਕੋਲੇ ਪਾਵਰ ਹੈ, ਉਹ ਕਰ ਸਕਦੇ ਨੇ। ਉਹਨਾਂ ਨੂੰ ਬੇਨਤੀ ਹੈ ਵੀ ਇਹਦਾ ਕੋਈ ਹੱਲ ਕਰੋ ਜੀ ਜ਼ਰੂਰ।
ਹੁਣ ਡੰਡਾ ਤੁਸੀਂ ਚੱਕੋ,
ਹਾਂ, ਡੰਡਾ ਪ੍ਰਸ਼ਾਸਨ ਚੱਕੇ ਜੀ।
ਚੱਕੇ ਤਾਂ ਕਿ ਇੱਦਾਂ ਦੇ ਜਿਹੜੇ ਗੰਦ ਆ ਸੁਧਰ ਜਾਣ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂਜੀ ਹਾਂ। ਅਤੇ ਮੇਰੀ ਇੱਕ ਹੋਰ ਬੇਨਤੀ ਹੈ ਜੀ ਵੀ ਇਹ ਨਾਲ ਜਿਹੜਾ ਉਹ ਭਾਈਚਾਰਾ ਹੈ, ਇਹੋ ਜਿਹੇ ਲੋਕ ਉਹਨਾਂ ਨੂੰ ਗੁੰਮਰਾਹ ਕਰਦੇ ਹੁੰਦੇ ਨੇ। ਉਹ ਸਾਡੇ ਭਰਾ ਨੇ ਜੀ, ਸਾਡਾ ਉਹਨਾਂ ਨਾਲ ਕੋਈ ਫਰਕ ਨਹੀਂ, ਵੀ ਇਹ ਉਹਨਾਂ ਨੂੰ ਗੁੰਮਰਾਹ ਨਾ ਕਰਨ ਅਤੇ ਉਹ ਗੁੰਮਰਾਹ ਨਾ ਹੋਣ ਇਹੋ ਜਿਹੇ ਲੋਕਾਂ ਤੋਂ। ਵੀ ਇਹ ਇਹ ਬਹੁਤ ਬਹੁਤ ਜ਼ਰੂਰੀ ਪੁਆਇੰਟ ਹੈ ਜੀ।
ਜੀ ਬਿਲਕੁਲ ਜੀ,
ਕਈ ਵਾਰੀ ਕੀ ਹੁੰਦਾ, ਇਹੋ ਜਿਹੇ ਕਹਿੰਦੇ ਨੇ ਵੀ ਮੈਂ ਤੁਹਾਡੇ ਭਾਈਚਾਰਾ 'ਚ ਮੈਨੂੰ ਜੀ ਮੇਰੇ 'ਤੇ ਤਾਂ ਕਰਦੇ ਨੇ ਜੀ, ਇਹ ਹਥਿਆਰ ਬਣਾਇਆ ਵਾ ਹੁੰਦਾ ਇਹੋ ਜਿਹੇ ਘਟੀਆ ਬੰਦਿਆਂ ਦਾ, ਕਿਉਂਕਿ ਭਾਈਚਾਰਾ ਬਹੁਤ ਵਧੀਆ, ਸਾਰਿਆਂ ਦਾ ਸਤਿਕਾਰ ਹੈ ਜੀ। ਅਤੇ ਇਹੋ ਜਿਹੇ ਲੋਕਾਂ ਨੂੰ ਉਹਨਾਂ 'ਚੋਂ ਸਗੋਂ ਉਹਨਾਂ ਨੂੰ ਆਈਸੋਲੇਟ ਕਰਨਾ ਚਾਹੀਦਾ, ਕੱਢਣਾ ਚਾਹੀਦਾ ਸਮਾਜ ਤੋਂ, ਮੈਂ ਤਾਂ ਇਹ ਕਹਿਣਾ। ਹਾਂਜੀ ਹਾਂ।
ਬਿਲਕੁਲ। ਇੱਦਾਂ ਦੇ ਲੋਕਾਂ ਦਾ ਹਰ ਇੱਕ ਸਮਾਜ ਤੋਂ ਬਹਿਸ਼ਕਾਰ ਹੋਣਾ ਚਾਹੀਦਾ ਤਾਂ ਕਿ ਹੋਰ ਭਾਈਚਾਰਾ ਜਿਹੜੀ ਇਹਦੀ ਖਿਲਾਫਤ ਨਾ ਹੋਵੇ ਤੇ ਭਾਈਚਾਰੇ ਮਜ਼ਬੂਤ ਰਹੇ। ਸੋ ਦੇਖਦੇ ਹਾਂ ਰੰਗਰੇਟੇ ਤੇ ਕੀ ਕਾਰਵਾਈ ਹੁੰਦੀ ਆ ਤੇ ਕੀ ਨਵਾਂ ਰੰਗ ਸਾਹਮਣੇ ਆਉਂਦਾ। ਹੈਲੋ, ਗੁਰਗੋਬਿੰਦਰ ਸਿੰਘ ਰੰਗਰੇਟਾ ਬੋਲਦੇ ਜੀ?
ਹੈਲੋ, ਹਾਂਜੀ ਹਾਂਜੀ।
Manoj Heera ਬੋਲਦਾ ਜੀ, ਪੱਤਰਕਾਰ prime uday channel ਤੋਂ ਜੀ।
Manoj Heera prime uday channel, ਹਾਂਜੀ।
ਭਾਜੀ, ਇੱਕ ਤੁਹਾਡੇ ਖਿਲਾਫ ਇੱਕ ਪ- ਧਰਨਾ ਪ੍ਰਦਰਸ਼ਨ ਹੋ ਰਿਹਾ ਆ ludhiana ਸੀਪੀ ਦਫ਼ਤਰ ਮੂਹਰੇ। ਕੁਛ ਜਥੇਬੰਦੀਆਂ ਆਈਆਂ ਨੇ, ਜਿਹੜਾ ਤੁਸੀਂ ਇੱਕ ਗਾਣਾ ਗਾਇਆ, ਕੁਛ ਅ, ਜੱਟਾਂ ਦੇ ਉੱਤੇ ਕ- ਤੁਸੀਂ ਟਿੱਪਣੀਆਂ ਕਰਦੇ ਹੋ।
ਨਹੀਂ ਨਹੀਂ ਨਹੀਂ, ਮੇਰੇ ਵੱਲੋਂ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈ। ਉਹ ਪੁਲਿਸ ਪ੍ਰਸ਼ਾਸਨ ਹੀ ਜਵਾਬ ਦਊਗਾ ਇਹਨਾਂ ਨੂੰ। ਮੇਰੇ ਵੱਲੋਂ ਇੱਦਾਂ ਦਾ ਕੁਛ ਵੀ ਨਹੀਂ ਕੀਤਾ ਗਿਆ।
ਪਰ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਗਾਣਾ ਗਾ। ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।